ਸਵਾਗਤ ਆ ਦੋਸਤੋ ਤੁਹਾਡਾ Gill dairy farming ਦੇ ਵਿੱਚ। ਦੋਸਤੋ, ਅੱਜ ਦੀ ਆਪਣੀ ਵੀਡੀਓ ਪਿੰਡ malke, ਜ਼ਿਲ੍ਹਾ ਮੋਗਾ। malke ਪਿੰਡ ਦੋਸਤੋ ਮੋਗੇ ਜ਼ਿਲ੍ਹੇ ਦਾ ਪਿੰਡ ਹੈ। ਇੱਕ ਪਾਸੇ ਦੇ ਸਮਾਲਸਰ ਰਹਿ ਜਾਂਦਾ, ਦੂਸਰੇ ਪਾਸੇ ਬਰਗਾੜੀ ਰਹਿ ਜਾਂਦਾ। ਅੱਜ ਦੀ ਆਪਣੀ ਵੀਡੀਓ ਵਿੱਚ ਇਹ ਜਿਹੜੀ ਤੁਸੀਂ ਆਪਣੀ ਸਕਰੀਨ ਦੇ ਉੱਪਰ ਵਹਿੜ ਦੇਖ ਰਹੇ ਹੋ, ਇਹ for sale ਆ ਤੇ ਹੁਣੇ ਸੂਈ ਆ। ਤਕਰੀਬਨ ਅੱਧਾ ਪੌਣਾ ਘੰਟਾ ਦੋਸਤੋ ਹੋ ਗਿਆ ਸੂਈ ਨੂੰ ਤੇ ਜੇਰ ਹਜੇ ਤੱਕ ਚੱਲੀ ਨਹੀਂ। ਸੋ ਆਪਾਂ ਬਾਈਆਂ ਨਾਲ ਗੱਲਬਾਤ ਕਰਾਂਗੇ, ਵਹਿੜ ਦੀ ਡਿਟੇਲ ਲਵਾਂਗੇ। ਜਿਹੜੇ ਵੀਰ ਨੂੰ ਪਸੰਦ ਆਊਗੀ, ਫੋਨ ਨੰਬਰ ਆਪਾਂ ਸਕਰੀਨ ਦੇ ਉੱਪਰ ਚਲਾਵਾਂਗੇ, ਸੰਪਰਕ ਕਰਕੇ ਸੌਦਾ ਤੁਸੀਂ ਆਪ ਕਰ ਲੈਣਾ ਦੋਸਤੋ। ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਜੀ, ਕੀ ਨਾਮ ਆ ਜੀ?
ਰਤਨ ਸਿੰਘ।
ਰਤਨ ਸਿੰਘ ਜੀ, ਜਿਹੜੀ ਵਹਿੜ ਸੂਈ ਆ ਇਹ ਆਪਣੀ ਘਰ ਦੀ ਕੋਈ ਸੀ?
ਘਰ।
ਕਿੰਨਵੇਂ ਸੂਏ ਸੂਈ ਹੈ ਜੀ ਇਹ?
ਇਹ ਤੀਜੇ ਸੂਏ ਸੂਈ ਆ। ਪਹਿਲਾ ਸੂਆ ਮਤਲਬ ਛੋਟੀ ਸੂਈ ਸੀ।
ਠੀਕ ਹੈ ਜੀ।
ਛੇ ਦੇ ਦੰਦ ਹੋਣੀ ਪੂਰੇ ਕੀਤੇ ਨੇ।
ਠੀਕ ਹੈ ਬਾਈ ਜੀ। ਤੇ ਕਿੰਨਾ ਕੁ ਦੁੱਧ ਇਹਨੇ ਪਾਇਆ ਪਿਛਲੇ ਸੂਏ ਜੀ?
ਪਿਛਲੇ ਸੂਏ 36-37 ਲੀਟਰ ਦੁੱਧ ਦਿੱਤਾ ਜੀ।
ਠੀਕ ਹੈ ਜੀ।
ਐਰਕੀ ਮਤਲਬ 40 ਤੋਂ ਬਾਹਰ ਕਰ ਦਿੱਤਾ।
ਚਲੋ ਉਹ ਤਾਂ ਠੀਕ ਹੈ, ਜਾਣੀ ਕਿ 36-37 ਲੀਟਰ ਆਪਣਾ ਚੋਇਆ ਹੋਇਆ।
ਚੋਇਆ ਵਾ, ਹਾਂ, ਪਿਛਲੇ ਸੂਏ।
ਤੇ ਇਹਦੀ ਜੇ ਆਪਾਂ ਡਿਮਾਂਡ ਦੀ ਗੱਲ ਕਰੀਏ, ਕੀ ਡਿਮਾਂਡ ਕਰਦੇ ਆ ਜੀ?
ਡਿਮਾਂਡ ਇਹਦੀ 1.30 ਕਰਦੇ।
ਠੀਕ ਹੈ, ਵਿੱਚੋਂ ਮਾਣ ਤਾਣ ਹੋ ਜਾਊਗਾ ਜੀ।
ਉਹ ਹੋ ਜੂਗਾ।
ਦੋਸਤੋ, 1,30,000 ਰੁਪਏ ਡਿਮਾਂਡ ਕੀਤੀ ਆ ਬਾਈ ਜੀਆਂ ਨੇ, ਮਾਣ ਤਾਣ ਕਹਿੰਦੇ ਵੀ ਹੋ ਜਾਊਗਾ। ਫੇਸ ਤੁਸੀਂ ਦੇਖ ਲਓ ਵਹਿੜ ਦਾ ਤੇ ਹਾਈਟ ਵੀ ਦੋਸਤੋ ਠੀਕ ਆ। ਥਣਾਂ ਦੀ ਜੇ ਆਪਾਂ ਗੈਪ ਦੀ ਗੱਲ ਕਰੀਏ ਤੇ ਬਹੁਤ ਸੋਹਣਾ ਗੈਪ ਆ, ਵਿੱਥੀ ਤੇ ਚਾਰੇ ਥਣ ਬਹੁਤ ਵਧੀਆ ਸਫਾਈ ਵਿੱਚ ਨਿਖੜਵੇਂ ਲੱਗੇ ਹੋਏ ਆ। ਹਵਾਨਾ ਕਰਮਾਂ ਵਾਲੀ ਨੇ ਬਹੁਤ ਚੰਗਾ ਬਣਾਇਆ ਹੋਇਆ। ਅੱਗੇ ਨੂੰ ਜੇ ਆਪਾਂ ਗੱਲ ਕਰੀਏ ਤੇ ਪਿਛਲੀਆਂ ਲੱਤਾਂ ਤੋਂ ਕਾਫੀ ਅੱਗੇ ਹਵਾਨਾ ਜਾਂਦਾ, ਤਕਰੀਬਨ ਧੁੰਨੀ ਦੇ ਨਜ਼ਦੀਕ ਤੱਕ ਜਾਂਦਾ ਹਵਾਨਾ ਦੋਸਤੋ। ਤੇ ਪਿੱਛੇ ਨੂੰ ਵੀ ਹਵਾਨਾ ਲੱਤਾਂ ਤੋਂ ਬਾਹਰ ਤਕਰੀਬਨ ਇੱਕ ਗਿੱਠ ਨਿਕਲਿਆ ਹੋਇਆ। ਪਿੱਛੇ ਤੋਂ ਵੀ ਤੁਸੀਂ ਹਵਾਨਾ ਦੇਖ ਲਓ ਤੇ ਪਿਛਲੇ ਥਣ ਵੀ ਦੇਖ ਲਓ, ਸਫਾਈ ਚੰਗੀ ਆ ਥਣਾਂ ਦੀ, ਹਵਾਨਾ ਬਹੁਤ ਸ਼ਾਨਦਾਰ ਆ। ਤੋਰੇ ਬਾਈ ਜੀ। ਸੋ ਜਿਹੜੇ ਵੀਰ ਨੂੰ ਪਸੰਦ ਆਊਗੀ, ਫੋਨ ਨੰਬਰ ਸਕਰੀਨ ਦੇ ਉੱਪਰ ਚੱਲੂਗਾ, ਸੰਪਰਕ ਤੁਸੀਂ ਕਰ ਲੈਣਾ। ਤਾਜ਼ੀ ਸੂਈ ਆ ਦੋਸਤੋ, ਥਣ ਵੀ ਵਧੀਆ। ਇੱਕ ਮਿੰਟ ਵੀਰੇ, ਹੌਲੀ ਤੋਰੀ ਮਾੜਾ ਜਿਹਾ। ਥਣ ਵੀ ਪਾਸ ਹੋ ਜਾਣਗੇ ਤੇ ਸਾਰੀ ਜਾਂਚ ਪੜਤਾਲ ਹੋ ਜੂਗੀ ਵਹਿੜ ਦੀ। ਬੰਦ ਬਾਈ ਜੀ। ਚਾਲ ਤੁਸੀਂ ਵੇਖ ਲਓ ਵਹਿੜ ਦੀ, ਚਾਲ ਵੀ ਬਿਲਕੁਲ ਵਧੀਆ ਸ਼ਾਨਦਾਰ ਚਾਲ ਆ। ਤੇ ਪਿੱਛੇ ਤੋਂ ਹਵਾਨਾ ਮੈਂ ਤੁਹਾਨੂੰ ਇੱਕ ਵਾਰ ਫੇਰ ਦਿਖਾ ਦਿੰਦਾ। ਕੋਈ ਕੋਈ ਪਸ਼ੂ ਹੁੰਦਾ ਦੋਸਤੋ ਜਿਹਦਾ ਹਵਾਨਾ ਪਰਮਾਤਮਾ ਵੱਲੋਂ ਇਸ ਤਰ੍ਹਾਂ ਦਾ ਲੱਗਾ ਹੁੰਦਾ। ਬਹੁਤ ਹੀ ਜ਼ਬਰਦਸਤ ਅਡਰ ਬਣਾਇਆ ਹੋਇਆ ਵਹਿੜ ਨੇ। ਮੇਲ ਕਾਫ ਆ ਦੋਸਤੋ, ਸੂਈ ਨੂੰ ਤਕਰੀਬਨ ਘੰਟਾ ਕੁ ਹੋ ਗਿਆ ਤੇ ਜੇਰ ਹਜੇ ਤੱਕ ਚੱਲੀ ਨਹੀਂ। ਸੋ ਜਿਹੜੇ ਵੀਰ ਨੂੰ ਪਸੰਦ ਆਊਗੀ ਫੋਨ ਕਰ ਲਿਓ। ਵੀਡੀਓ ਦੇਖਣ ਲਈ ਧੰਨਵਾਦ ਦੋਸਤੋ।